ਕਿ ਸਭ ਤੋਂ ਵੱਡੀ ਜਿਹੜੀ ਡਰੱਗ ਰਿਕਵਰੀ ਕੱਲ੍ਹ ਹੋਣੀ ਸੀ, ਜਿਹ ਜਿੱਦਾਂ ਦਾ ਕੰਮ ਕੱਲ੍ਹ ਕੌਂਸਲਰ ਸਾਹਿਬ ਨੇ ਕੀਤਾ, ਜਾਂ ਤੇ ਉਹਨਾਂ ਦੀ ਸ਼ਮੂਲੀਅਤ ਸੀ ਇਸ, ਮੈਂ ਕਹੂੰਗਾ, ਰੈਕਟ ਦੇ ਵਿੱਚ, ਤੇ ਜਾਂ ਉਹ ਕਿਸੇ ਨੂੰ ਬਚਾਉਣਾ ਚਾਹੁੰਦੇ ਸੀ।
ਸਾਰਾ ਗੰਦ ਕਾਪੀ, ਸਾਰਾ ਗੰਦ ਕੰਮ ਗੁਨੇਗਾਰ ਆ।
ਰਾਜਨੀਤੀ ਦਾ ਵਿਸ਼ਾ ਨਹੀਂ ਸੀ। ਇੱਕ ਕੈਂਪ ਦੇ ਵਿੱਚ ਅਗਰ ਰਿਕਵਰੀ ਹੁੰਦੀ, ਇੱਕ ਠੱਲ ਪੈਂਦੀ ਨਸ਼ੇ ਦੇ ਉੱਤੇ।
ਤਾਂ ਇਹ ਛੱਡ ਜਾਗੇ ਬੰਦੇ ਸਾਰੇ, ਲੈ ਕੇ ਜਾਓ ਜਿਹੜਾ ਗੁਨੇਗਾਰ ਆ। ਉਹ ਇੱਥੇ ਬੈਠੇ ਆ, ਪੁਲਿਸ ਇੱਥੇ ਬੈਠੀ ਆ।
ਕੀ ਉਹਨਾਂ ਦੇ ਅੰਦਰ ਕੋਈ ਦੋਸ਼? ਕੀ ਉਹ ਵੀ ਇਹਨਾਂ 'ਚ ਰਲੇ ਨੇ? ਕੀ ਉਹਨਾਂ ਦਾ ਕੋਈ ਪਰਿਵਾਰ ਦਾ ਸੱਜਣ ਤੇ ਨਹੀਂ ਇਹਨਾਂ 'ਚ, ਜੋ ਇੰਨਾ ਪ੍ਰੋਟੈਸਟ ਕ੍ਰੀਏਟ ਕੀਤਾ, ਲੇਡੀਜ਼ ਨੂੰ ਅੱਗੇ ਕੀਤਾ, ਇੰਨੀ ਭੱਦੀ ਸ਼ਬਦਾਵਲੀ ਕ੍ਰੀਏਟ ਕੀਤੀ? ਜੇ ਲੋਕੀ ਉੱਥੋਂ ਸਾਥ ਨਹੀਂ ਦੇਣਗੇ ਤੇ ਕਿੱਦਾਂ ਨਸ਼ਾ ਮੁੱਕ ਜਾਏਗਾ, ਦੱਸੋ? ਜੇ ਅਸੀਂ ਨਹੀਂ ਉਹਦੇ ਉੱਪਰ ਨਾਲ ਉਹਨਾਂ ਦੇ ਪੁਲਿਸ ਮੁਲਾਜ਼ਮਾਂ ਨਾਲ, ਸਰਕਾਰ ਦੇ ਨਾਲ ਮੋਢੇ ਨਾਲ ਮੋਢੇ ਲਾ ਕੇ ਨਹੀਂ ਖੜਾਂਗੇ ਤੇ ਕਿੱਦਾਂ ਨਸ਼ਾ ਮੁੱਕ ਜਾਏਗਾ?
ਤੁਸੀਂ ਸਾਰੇ ਰੌਲਾ ਪਾ ਕੇ ਪ੍ਰੈਸ਼ਰ ਖਰਾਬ ਕਰਤਾ ਸਾਡਾ। ਚਲੋ ਵੀ ਸਾਡਾ ਕੀ ਰਾਈਟ ਆ ਪ੍ਰੈਸ਼ਰ ਖਰਾਬ ਕਰਨ ਦਾ? ਸਾਡਾ ਪ੍ਰੈਸ਼ਰ ਇਹ ਸਰਕਾਰੀ ਕੰਮ 'ਚ ਵਿਘਨ ਪਾਉਂਦੇ ਆ, ਨਸ਼ੇ ਵਾਲਿਆਂ ਨੂੰ ਸ਼ਹਿ ਦੇ ਦੇ ਤੁਸੀਂ।
ਅਸੀਂ ਜਦੋਂ ਗਏ ਉਹਨਾਂ ਦੇ ਤੇ ਅਸੀਂ ਸਾਰਾ ਜਿਹੜਾ ਗਾਂਧੀ ਕੈਂਪ ਸਰਚ ਐਂਡ ਕਾਊਂਟ ਨਾਕੇ ਲਾ ਕੇ ਸੀਜ਼ ਕਰ ਲਿਆ ਸੀ, ਕਿਉਂਕਿ ਸਾਡੀ ਪੈਟ ਇਨਫੋਰਮੇਸ਼ਨ ਸੀ ਕਿ ਇੱਥੇ ਤੁਹਾਨੂੰ ਵੱਡੀ ਰਿਕਵਰੀ ਹੋ ਸਕਦੀ। ਪਰ ਜਦੋਂ ਹੀ ਐਸੇ ਹੀ ਸਰਚ ਸ਼ੁਰੂ ਕੀਤੀ ਆ, ਇਹਨਾਂ ਦੇ ਮੋੜ ਤੇ ਇਹਨਾਂ ਦਾ ਘਰ ਸੀ ਤੇ ਇਹ ਕੁਛ ਬੰਦੇ ਲਾਈਨ ਵਾਲੇ, ਕਲੋਨੀ ਵਾਲੇ ਜਿਹੜਾ ਵਾਰਡ ਲਾਈਨ 'ਚ ਸੀ ਇੱਕ, ਉਹ ਇਹਨਾਂ ਨੇ ਜਦੋਂ ਘਰ ਦੀ ਸਰਚ ਕੀਤੀ ਤੇ ਇਹਨਾਂ ਨੇ ਇਸ਼ੂ ਬਣਾ ਲਿਆ, ਹਾਈਪ ਕ੍ਰੀਏਟ ਕਰਤੀ। ਅਸੀਂ ਬੜਾ ਪੀਸਫੁਲੀ ਇਹਨਾਂ ਦੀ ਇਜਾਜ਼ਤ ਨਾਲ ਇਹਨਾਂ ਨੂੰ ਪੁੱਛ ਕੇ ਸਰਚ ਕੀਤੀ ਸੀ ਤੇ ਜੇ ਇਸ ਉਦੋਂ ਸਾਨੂੰ ਰੁਕਾਵਟ ਨਾ ਪਾਉਂਦੇ ਤੇ ਜਿਹੜਾ ਸਾਡਾ ਆਪਰੇਸ਼ਨ ਸੀ ਉਹ ਬਹੁਤ ਸਕਸੈਸਫੁਲ ਹੋ ਸਕਦਾ ਸੀ। ਇਹ ਕੋਈ ਮਾਪਦੰਡ ਨਹੀਂ ਆ ਕਿ ਜਿਹਤੇ ਪਰਚੇ ਆ, ਜਿਹੜੇ ਜਿਹਤੇ ਪਰਚੇ ਉਹ ਕਈ ਹਟ ਵੀ ਜਾਂਦੇ ਆ ਤੇ ਜਿਹਤੇ ਨਹੀਂ ਪਰਚੇ ਉਹ ਵੀ ਲੱਗ ਪੈਂਦੇ ਆ। ਇਸ ਲਈ ਅਸੀਂ ਸਾਰੇ ਇੱਕੋ ਨਜ਼ਰ ਨਾਲ ਵੇਖਦੇ ਹਾਂ ਕਿ ਉਹਨੂੰ ਸਰਚ ਕਰਨਾ ਸਾਡਾ ਰਾਈਟ ਆ। ਜੇ ਉਹ ਸਰਚ 'ਚ ਕੁਛ ਨਾ ਮਿਲੇ ਤਾਂ ਫਿਰ ਤਾਂ ਅਸੀਂ ਕਹਿ ਸਕਦੇ ਹਾਂ ਕਿ ਠੀਕ ਹੈ, ਪਰ ਇਹਨਾਂ ਨੇ ਜਿਹੜੀ ਹਾਈਪ ਕ੍ਰੀਏਟ ਕੀਤੀ ਹੈ, ਸਰਕਾਰੀ ਕੰਮ 'ਚ ਵਿਘਨ ਪਾਇਆ, ਮੈਨੂੰ ਇਹ ਨਹੀਂ ਪਤਾ ਇਹ ਕਿਉਂ ਕੀਤਾ।
ਡਿਊਟੀ ਹਰ ਘਰ ਚੈੱਕ ਕਰਨਾ, ਅਸੀਂ ਸਾਰੇ ਕਰਦੇ ਆ। ਇੱਥੇ ਦੋ ਤਿੰਨ ਘੰਟੇ ਇੱਥੇ ਰਵਾਂਗੇ। ਸਾਡੀ ਸਰਕਾਰੀ ਡਿਊਟੀ 'ਚ ਵਿਘਨ ਪਾਓਗੇ ਤਾਂ ਉਹਦੀ ਸਜ਼ਾ ਮਿਲੂਗੀ।
ਨਸ਼ਾ ਇਸ ਵੇਲੇ ਪੰਜਾਬ ਦਾ ਅਹਿਮ ਮੁੱਦਾ ਬਣਿਆ ਹੋਇਆ ਹੈ। ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਚਾਹੇ ਜਿਸ ਵੀ ਪਾਰਟੀ ਦੀ ਸਰਕਾਰ ਆਵੇ, ਵਿਰੋਧੀ ਨਸ਼ੇ ਦੇ ਮੁੱਦੇ ਨੂੰ ਲੈ ਕੇ ਉਕਤ ਸਰਕਾਰ ਤੇ ਨਿਸ਼ਾਨੇ ਸਾਧਦੇ ਹਨ। ਗੱਲ ਕੀਤੀ ਜਾਵੇ ਤਾਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਚੱਲ ਰਹੀ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਹਨ, ਉਹਨਾਂ ਵੱਲੋਂ ਇੱਕ ਨਿਸ਼ਚਾ ਕੀਤਾ ਗਿਆ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਇਸ ਦੇ ਚਲਦਿਆਂ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਕਈ ਤਰ੍ਹਾਂ ਦੀਆਂ ਹਦਾਇਤਾਂ ਦਿੱਤੀਆਂ ਹਨ, ਜਿਸ ਦੇ ਚਲਦਿਆਂ ਪੰਜਾਬ ਪੁਲਿਸ ਦੇ ਡੀਜੀਪੀ ਦੇ ਵੱਲੋਂ ਪੰਜਾਬ ਪੁਲਿਸ ਨੂੰ ਹਦਾਇਤਾਂ ਕੀਤੀਆਂ ਹੋਈਆਂ ਹਨ ਕਿ ਕਾਸੋ ਆਪਰੇਸ਼ਨ ਜੋ ਕਿ ਚਲਾਇਆ ਜਾਂਦਾ ਹੈ ਪੰਜਾਬ ਪੁਲਿਸ ਦੇ ਵੱਲੋਂ, ਉਹਦੇ ਤਹਿਤ ਉਹਨਾਂ ਜਗ੍ਹਾ ਦੇ ਉੱਤੇ ਜਾ ਕੇ ਸਰਚ ਕੀਤੀ ਜਾਵੇ ਜਿਸ ਜਗ੍ਹਾ ਨੂੰ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ ਹੈ। ਇਸੇ ਦੇ ਚਲਦਿਆਂ ਹੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਕਾਸੋ ਆਪਰੇਸ਼ਨ ਲਗਾਤਾਰ ਹੀ ਦਿਨ ਬ ਦਿਨ ਚਲਾਏ ਜਾਂਦੇ ਹਨ ਤਾਂ ਕਿ ਨਸ਼ੇ ਦੇ ਸੁਦਾਗਰਾਂ ਉੱਤੇ ਤੇ ਨਸ਼ੇ ਦੇ ਉੱਤੇ ਨਕੇਲ ਕੱਸੀ ਜਾ ਸਕੇ।
ਇਸੇ ਚੀਜ਼ ਨੂੰ ਲੈ ਕੇ ਬੀਤੇ ਕੱਲ ਬਟਾਲਾ ਦੇ ਗਾਂਧੀ ਕੈਂਪ ਵਿਖੇ ਵੀ ਬਟਾਲਾ ਪੁਲਿਸ ਵੱਲੋਂ ਐਸਐਸਪੀ ਸੁਹੇਲ ਕਾਸਿਮ ਮੀਰ, ਜੋ ਕਿ ਬਟਾਲਾ ਦੇ ਨਵ ਨਿਯੁਕਤ ਐਸਐਸਪੀ ਹਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੀਐਸਪੀ ਆਜ਼ਾਦ ਦਵਿੰਦਰ ਸਿੰਘ ਅਤੇ ਐਸਐਚਓ ਪ੍ਰਭਜੋਤ ਸਿੰਘ ਦੀ ਅਗਵਾਈ 'ਚ ਇੱਕ ਟੀਮ ਗਾਂਧੀ ਕੈਂਪ 'ਚ ਪਹੁੰਚਦੀ ਹੈ। ਉੱਥੇ ਸਰਚ ਆਪਰੇਸ਼ਨ ਕਰਨ ਦੇ ਲਈ, ਉਹਨਾਂ ਥਾਵਾਂ ਦੇ ਉੱਤੇ ਸਰਚ ਆਪਰੇਸ਼ਨ ਕਰਨ ਦੇ ਲਈ ਜਿਹੜੇ ਸ਼ੱਕੀ ਤੌਰ ਤੇ ਨਸ਼ੇ ਦੇ ਗੜ੍ਹ ਮੰਨੇ ਜਾਂਦੇ ਹਨ, ਜਾਂ ਫਿਰ ਉਹਨਾਂ ਘਰਾਂ ਦੇ ਅੰਦਰ ਸਰਚ ਆਪਰੇਸ਼ਨ ਕਰਨ ਦੇ ਲਈ ਜਿਨ੍ਹਾਂ ਨੂੰ ਸ਼ੱਕੀ ਤੌਰ ਤੇ ਨਸ਼ਾ ਵੇਚਣ ਦੇ ਵਿੱਚ ਸ਼ਮੂਲੀਅਤ ਕੀਤੀ ਮੰਨੀ ਜਾਂਦੀ ਹੈ। ਗੱਲ ਕੀਤੀ ਜਾਵੇ ਤਾਂ ਕੱਲ ਜਦੋਂ ਇਹ ਆਪਰੇਸ਼ਨ ਚੱਲਿਆ ਤਾਂ ਉੱਥੇ ਕੁਝ ਲੋਕਾਂ ਦੇ ਵੱਲੋਂ ਪੰਜਾਬ ਪੁਲਿਸ ਬਟਾਲਾ ਦਾ ਵਿਰੋਧ ਵੀ ਕੀਤਾ ਗਿਆ, ਉਹਨਾਂ ਨੂੰ ਸਰਚ ਆਪਰੇਸ਼ਨ ਕਰਨ ਤੋਂ ਰੋਕਿਆ ਵੀ ਗਿਆ। ਪ੍ਰਮੁੱਖਤਾ ਦੇ ਨਾਲ ਇਹ ਵੀਡੀਓ ਵੀ ਸਾਹਮਣੇ ਆਈ ਜਿਸ ਦੇ ਵਿੱਚ ਐਸਐਚਓ ਪ੍ਰਭਜੋਤ ਸਿੰਘ ਦੇ ਨਾਲ ਕੁਝ ਲੋਕ ਬਹਿਸ ਰਹੇ ਸਨ। ਉਹਨਾਂ ਨੂੰ ਇੱਕ ਗਲੀ ਦੇ ਅੰਦਰ ਨਹੀਂ ਸੀ ਜਾਣ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਐਸਐਚਓ ਨੂੰ ਵੀ ਬਾਅਦ ਵਿੱਚ ਗੁੱਸਾ ਆਉਂਦਾ ਹੈ ਤਾਂ ਉਹ ਵੀ ਲੋਕਾਂ ਨੂੰ ਕਹਿੰਦੇ ਹਨ ਕਿ ਤੁਸੀਂ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਹੋ। ਇਹ ਵੀਡੀਓ ਹਰ ਇੱਕ ਚੈਨਲ ਦੇ ਉੱਤੇ ਪ੍ਰਮੁੱਖਤਾ ਨਾਲ ਚਲਾਈ ਗਈ ਅਤੇ ਚਲਦੀ ਵੀ ਨਜ਼ਰ ਆਈ। ਲੋਕਾਂ ਨੇ ਐਸਐਚਓ ਦੀ ਸਰਾਹਨਾ ਵੀ ਕੀਤੀ, ਧਾਕੜ ਐਸਐਚਓ ਵੀ ਕਿਹਾ, ਪੰਜਾਬ ਪੁਲਿਸ ਦੀ ਸਰਾਹਨਾ ਵੀ ਕੀਤੀ, ਕਾਰਵਾਈ ਕਰਨ ਦੇ ਕਈਆਂ ਨੇ ਕਮੈਂਟ ਵੀ ਕੀਤੇ ਕਿ ਵਧੀਆ ਕਾਰਵਾਈ ਹੈ, ਇਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਜਿਹੜੇ ਲੋਕ ਖੁਦ ਆਵਾਜ਼ ਉਠਾਉਂਦੇ ਹਨ ਕਿ ਨਸ਼ੇ ਤੇ ਰੋਕਥਾਮ ਲੱਗਣੀ ਚਾਹੀਦੀ ਹੈ, ਅਗਰ ਪੁਲਿਸ ਜਾਂ ਸਰਕਾਰ ਉਸ ਦੇ ਉੱਤੇ ਕੋਈ ਕਾਰਵਾਈ ਕਰਨ ਚਾਹੁੰਦੀ ਹੈ ਤਾਂ ਉਹੀ ਲੋਕ ਉਹਨਾਂ ਨੂੰ ਰੋਕ ਦਿੰਦੇ ਹਨ। ਇਹਦੇ ਉੱਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ। ਇਸੇ ਸਵਾਲਾਂ ਦੇ ਜਵਾਬ ਲੈਣ ਲਈ ਅੱਜ ਅਸੀਂ ਪਹੁੰਚੇ ਹਾਂ। ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ I T wing Gurdaspur ਦੇ ਜ਼ਿਲ੍ਹਾ ਇੰਚਾਰਜ ਅਤੇ ਆਮ ਆਦਮੀ ਪਾਰਟੀ ਦੇ ਹੀ ਨੁਮਾਇੰਦੇ ਸਾਡੇ ਨਾਲ ਇੱਥੇ ਬੈਠੇ ਨੇ। I T wing cell ਦੇ ਗੋਲਡੀ ਬਾਜਵਾ ਜੀ ਅਤੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਮਾਨਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਗੋਲਡੀ ਬਾਜਵਾ ਜੀ ਤੋਂ। ਗੋਲਡੀ ਜੀ, ਕੱਲ ਜਿਸ ਤਰੀਕੇ ਦੀ ਸਾਰੀ ਇਹ ਕਾਰਵਾਈ ਹੋਈ, ਕਾਸੋ ਆਪਰੇਸ਼ਨ ਲਗਾਤਾਰ ਹੀ ਪੰਜਾਬ ਪੁਲਿਸ ਦੇ ਵੱਲੋਂ ਪੂਰੇ ਪੰਜਾਬ 'ਚ ਚਲਾਇਆ ਜਾ ਰਿਹਾ ਤਾਂ ਕਿ ਨਸ਼ੇ ਉੱਤੇ ਲਗਾਮ ਕੱਸੀ ਜਾ ਸਕੇ, ਪਰ ਜਿਸ ਤਰੀਕੇ ਨਾਲ ਕੱਲ ਦੇਖਣ ਨੂੰ ਮਿਲਿਆ, ਜੋ ਉੱਥੇ ਹਰਕਤ ਹੋਈ ਜਾਂ ਜੋ ਜਿਸ ਤਰੀਕੇ ਦੀ ਲੋਕਾਂ ਦੀ ਵਿਰੋਧ ਨਜ਼ਰ ਆਇਆ ਐਸਐਚਓ ਦੇ ਸਾਹਮਣੇ, ਕਿਸ ਤਰੀਕੇ ਨਾਲ ਦੇਖਦੇ ਹੋ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਪਲੇਟਫਾਰਮ ਦਿੱਤਾ ਬੋਲਣ ਵਾਸਤੇ। ਮੈਂ ਕੱਲ੍ਹ ਲੋਕਾਂ ਗਾਂਧੀ ਨਗਰ ਕੈਂਪ ਵਾਲਿਆਂ ਦੀ ਮੈਂ ਨਹੀਂ ਕਹੂੰਗਾ ਕਿ ਉਹਨਾਂ ਨੇ ਰੋਕਿਆ, ਇੱਕ ਕੌਂਸਲਰ ਅਤੇ ਉਹਨਾਂ ਦਾ ਪਰਿਵਾਰ ਸਾਰਾ ਇਸ ਸਰਚ ਆਪਰੇਸ਼ਨ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਚੁੱਕਿਆ ਹੋ ਗਿਆ, ਕਿਉਂਕਿ ਸਾਡੇ ਕੋਲ ਵੀ ਇਨਪੁਟ ਸੀ ਕਿ ਸਭ ਤੋਂ ਵੱਡੀ ਜਿਹੜੀ ਡਰੱਗ ਰਿਕਵਰੀ ਕੱਲ੍ਹ ਹੋਣੀ ਸੀ ਗਾਂਧੀ ਨਗਰ ਕੈਂਪ ਦੇ ਵਿੱਚ, ਕਿਉਂਕਿ ਗਾਂਧੀ ਨਗਰ ਕੈਂਪ ਨੂੰ ਦੂਜੀਆਂ ਪਾਰਟੀਆਂ ਨੇ ਨਾ ਇੱਕ ਗੜ੍ਹ ਮੰਨਿਆ ਕਿ ਮਤਲਬ ਨਸ਼ੇ ਦਾ, ਲੋਕੀ ਕਹਿੰਦੇ ਆ ਨਾ। ਔਰ ਕੱਲ੍ਹ ਰਿਕਵਰੀ ਹੋਣੀ ਸੀ ਅਤੇ ਅੱਜ ਇੰਟਰਵਿਊ ਆਪਾਂ ਰਿਕਵਰੀ 'ਤੇ ਕਰਨੀ ਸੀ, ਪਰ ਬੈਡ ਲੱਕ ਆ ਕਿ ਆਪਾਂ ਰਿਕਵਰੀ ਦੇ ਉੱਤੇ ਨਹੀਂ ਬੋਲਦੇ ਪਏ, ਆਪਾਂ ਇਹ ਕਹਿੰਦੇ ਕਿ ਜਿਹੜਾ ਆਪਰੇਸ਼ਨ ਜਿਹੜਾ ਵਾ ਫੇਲ ਕਿੱਦਾਂ ਹੋਇਆ ਨਾ। ਹੁਣ ਮੇਰਾ ਸਵਾਲ ਇਹੀ ਆ ਨਾ, ਗਾਂਧੀ ਨਗਰ ਦੇ ਲੋਕਾਂ ਨੂੰ ਮੈਂ ਸਵਾਲ ਤੇ ਨਹੀਂ ਕਹੂੰਗਾ, ਉਹਨਾਂ ਨੂੰ ਇਹੀ ਕਹੂੰਗਾ ਕਿ ਪਲੀਜ਼ ਤੁਸੀਂ ਇਹਨਾਂ ਲੋਕਾਂ ਨੂੰ ਕੋਲੋਂ ਅਵੇਅਰ ਹੋ ਅਤੇ ਬਚੋ। ਜਿਹ ਜਿੱਦਾਂ ਦਾ ਕੰਮ ਕੱਲ੍ਹ ਕੌਂਸਲਰ ਸਾਹਿਬ ਨੇ ਕੀਤਾ, ਜਾਂ ਤਾਂ ਉਹਨਾਂ ਦੀ ਸ਼ਮੂਲੀਅਤ ਸੀ ਇਸ ਮੈਂ ਕਹੂੰਗਾ ਰੈਕਟ ਦੇ ਵਿੱਚ, ਅਤੇ ਜਾਂ ਉਹ ਕਿਸੇ ਨੂੰ ਬਚਾਉਣਾ ਚਾਹੁੰਦੇ ਸੀ। ਇਹ ਸ਼ਮੂਲੀਅਤ ਜਾਂ ਬਚਾਉਣਾ ਸੇਮ ਹੀ ਹੋ ਗਿਆ ਜਦੋਂ ਹੱਥ ਹੀ ਉੱਤੇ ਹੋਊਗਾ, ਔਰ ਇਹ ਇਹਦੇ ਉੱਤੇ ਵੀ ਕਿਸੇ ਆਕਾ ਦਾ ਪੱਕਾ ਹੱਥ ਹੋਊਗਾ। ਨਹੀਂ ਤਾਂ ਮੇਰੇ ਖਿਆਲ ਨਾਲ ਐਸ ਐਚ ਓ ਸਾਹਿਬ ਦੇ ਲੈਵਲ ਦੇ ਪੁਲਿਸ ਅਧਿਕਾਰੀ ਦੇ ਨਾਲ ਤੂੰ ਤੈਂ ਤੜਕ ਕਰਕੇ ਔਰ ਆਰੋਪ ਪ੍ਰਤਿਆਰੋਪ ਔਰ ਈਵਨ ਗਾਲੀ ਗਲੋਚ ਵੀ ਕੀਤੀ ਹੈ, ਔਰ ਇਹ ਮੀਡੀਆ ਨੇ ਕਵਰ ਕੀਤਾ ਕਿਉਂਕਿ ਅਸੀਂ ਤਾਂ ਉੱਥੇ ਮੌਕੇ 'ਤੇ ਮੌਜੂਦ ਨਹੀਂ ਸੀ। ਮੈਂ ਮੀਡੀਆ ਦਾ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਸੱਚਾਈ ਦਿਖਾਈ, ਨਹੀਂ ਤਾਂ ਇਹਨਾਂ ਨੇ ਸਾਨੂੰ ਪਤਾ ਇੰਨਾ ਲੱਗਾ ਕਿ ਇਹਨਾਂ ਨੇ ਇੱਕ ਇੱਦਾਂ ਦੀ ਪਲੈਨਿੰਗ ਬਣਾਈ ਸੀ, ਸ਼ਾਇਦ ਇਹ ਪੁਲਿਸ ਵਾਲਿਆਂ ਦੇ ਕੱਪੜੇ ਤੱਕ ਵੀ ਪਾੜ ਸਕਦੇ ਸੀ। ਔਰ ਐਸ ਐਚ ਓ ਸਾਹਿਬ ਦੀ ਹਲੀਮੀ ਔਰ ਇੰਨੇ ਵਧੀਆ ਤਰੀਕੇ ਨਾਲ ਉਹਨਾਂ ਟੈਕਲ ਕੀਤੀ ਇਹ ਚੀਜ਼, ਐਪਰੀਸ਼ੀਏਟ ਕਰਦਾ। ਬਟ ਇਹਦੇ ਨਾਲ ਨਾਲ ਮੈਂ ਇਹ ਵੀ ਕਹੂੰਗਾ ਕਿ ਇੱਕ ਬਹੁਤ ਸਾਡੇ ਵਾਸਤੇ ਬਹੁਤ ਵੱਡਾ ਬੈਡ ਲੱਕ ਹੈ ਕਿ ਆਪਾਂ ਰਿਕਵਰੀ ਜਿਹੜੀ ਉਹ ਕੱਲ੍ਹ ਨਹੀਂ ਕਰ ਸਕੇ। ਚਲੋ ਆਉਣ ਵਾਲੇ ਨੈਕਸਟ ਟਾਈਮ ਦੇ ਵਿੱਚ ਸਾਨੂੰ ਮੌਕਾ ਮਿਲੇ, ਆਪਾਂ ਕਰਾਂਗੇ।
ਕੀ ਸਮਝਦੇ ਹੋ ਕੀ ਸਮਝਦੇ ਹੋ ਕਿਉਂ ਜਿਹੜੇ ਲੋਕ ਖੁਦ ਆਵਾਜ਼ ਉਠਾਉਂਦੇ ਨੇ ਕਿ ਨਸ਼ੇ ਨੂੰ ਰੋਕਥਾਮ ਹੋਣੀ ਚਾਹੀਦੀ ਆ, ਨਸ਼ੇ ਉੱਤੇ ਲਗਾਮ ਲੱਗਣੀ ਚਾਹੀਦੀ ਆ, ਨਸ਼ੇ ਦੇ ਵੇਚਣ ਵਾਲਿਆਂ ਉੱਤੇ ਨਕੇਲ ਕੱਸੀ ਜਾਣੀ ਚਾਹੀਦੀ ਆ, ਫਿਰ ਪੁਲਿਸ ਪ੍ਰਸ਼ਾਸਨ ਵੱਲੋਂ ਜਦੋਂ ਇਹ ਕਾਰਵਾਈ ਸਰਕਾਰ ਦੀਆਂ ਹਦਾਇਤਾਂ ਤੇ ਕੀਤੀ ਜਾਂਦੀ ਹੈ ਇਸ ਤਰੀਕੇ ਦੀ ਸਰਚ ਆਪਰੇਸ਼ਨ, ਕਿਉਂ ਫਿਰ ਵਾਧਾ ਬਣਦੇ ਆ ਲੋਕ, ਕਿਉਂ ਰੋਕ ਰੋਕ ਲਗਾ ਦਿੰਦੇ?
ਨਹੀਂ, ਇਹਨਾਂ ਦੇ ਉੱਤੇ ਹੱਥ ਹੁੰਦਾ ਜੀ। ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਸਰਕਾਰਾਂ ਦੇ ਹੱਥ ਹੁੰਦੇ ਨੇ। ਐਸ ਹੁਣ ਸਰਕਾਰ ਤੋਂ ਬਾਹਰ ਨੇ, ਉਹਨਾਂ ਦੇ ਹੱਥ ਨੇ, ਪਰ ਉਹ ਕਿਤੇ ਨਾ ਕਿਤੇ ਤਾਂ ਸਰਕਾਰਾਂ 'ਚ ਹੈ ਹੀ ਨੇ। ਕਾਂਗਰਸ ਵਾਲੇ ਵੀ ਅਤੇ ਬੀ ਜੇ ਪੀ ਵਾਲੇ ਵੀ, ਕਿਤੇ ਤਾਂ ਸਰਕਾਰਾਂ ਉਹਨਾਂ ਦੀ ਚੱਲਦੀਆਂ ਨੇ। ਪੈਡਲਰ ਬਣਿਆ ਵਾ, ਡਰੱਗ ਪੈਡਲਰ, ਬਹੁਤ ਤਗੜਾ ਪੈਡਲਰ ਆ। ਹੁਣ ਨਵੇਂ ਨਵੇਂ ਦੋ ਪ੍ਰਧਾਨ ਬਣੇ ਆ, ਹੀਰਾ ਵਾਲੀਆ ਜੀ, ਨਰੇਸ਼ ਮਹਾਜਨ ਜੀ। ਮੈਂ ਪੁੱਛਣਾ ਚਾਹੂੰਗਾ, ਇਹਨਾਂ ਦੀ ਪਾਰਟੀ ਕਾਂਗਰਸ ਤੇ ਨਹੀਂ ਹੈਗੀ, ਇਹ ਕਿਉਂ ਨਹੀਂ ਬੋਲੇ ਕੌਂਸਲਰ ਸਾਹਿਬ ਦੇ? ਕੀ ਗੱਲ, ਹਿੱਸਾ ਹੁੱਸਾ ਤੇ ਨਹੀਂ ਜਾਂਦਾ ਕੋਈ ਹੈਗਾ? ਹੁਣ ਆਪਾਂ ਇਹੀ ਚੀਜ਼ਾਂ ਕਹਿ ਸਕਦੇ ਹਾਂ, ਹੋਰ ਕੀ ਹੋਰ ਕੀ ਕਹੀਏ ਕਿ ਮੇਨ ਬੜਾ ਦੁੱਖ ਲੱਗਾ, ਮਤਲਬ ਕਿ ਇਹ ਰਾਜਨੀਤੀ ਦਾ ਵਿਸ਼ਾ ਨਹੀਂ ਸੀ। ਇੱਕ ਕੈਂਪ ਦੇ ਵਿੱਚ ਅਗਰ ਰਿਕਵਰੀ ਹੁੰਦੀ, ਇੱਕ ਠੱਲ ਪੈਂਦੀ ਨਸ਼ੇ ਦੇ ਉੱਤੇ। ਆਪਾਂ ਇਹ ਰਾਜਨੀਤੀ ਤੋਂ ਉੱਚੇ ਉੱਚੀਆਂ, ਮਤਲਬ ਹਰ ਜਗ੍ਹਾ ਨਾ ਇੱਕ ਚੀਜ਼ ਇਹਨਾਂ ਨੇ ਇੱਕ ਨਾ ਮੈਂਟੈਲਿਟੀ ਸੈੱਟ ਕਰ ਛੱਡੀ ਹੈ ਵੀ ਆਪਾਂ ਐਮ ਐਲ ਏ ਸ਼ੈਰੀ ਕਲਸੀ ਨੂੰ ਨੀਵਾਂ ਵਿਖਾ ਲੈਣਾ ਦੂਜੀਆਂ ਪਾਰਟੀਆਂ ਵਾਲੇ ਨੇ। ਯਾਰ ਨੀਵਾਂ ਵਿਖਾ ਲੈਣਾ ਕੰਮਾਂ ਦੇ ਆਧਾਰ ਦੇ ਉੱਤੇ ਵਿਖਾ ਲਓ, ਜੇ ਅਸੀਂ ਕੰਮ ਘੱਟ ਕੀਤੇ ਆ। ਤੁਸੀਂ ਨਸ਼ੇ ਦੇ ਮਤਲਬ ਕਿੱਦਾਂ ਦੀ ਤੁਹਾਡੀ ਮਾਨਸਿਕਤਾ ਹੋ ਗਈ ਹੈ? ਦੂਜੀਆਂ ਪਾਰਟੀਆਂ ਦੇ ਵੀ, ਕਾਂਗਰਸ ਦਾ ਤੇ ਕੌਂਸਲਰ ਹੈ ਹੀ, ਪਰ ਦੂਜੀਆਂ ਪਾਰਟੀਆਂ ਵੀ ਨਹੀਂ ਬੋਲੀਆਂ। ਮੈਨੂੰ ਬਹੁਤ ਦੁੱਖ ਲੱਗਾ ਇਸ ਗੱਲ ਦਾ, ਔਰ ਮੈਂ ਮਾਣਯੋਗ ਐਸ ਐਸ ਪੀ ਸਾਹਿਬ ਦੇ ਅੱਗੇ ਰਿਕੁਐਸਟ ਕਰਦਾ ਕਿ ਜੋ ਵੀ ਧਾਰਾਵਾਂ ਬਣਦੀਆਂ ਨੇ, ਇਹ ਨਹੀਂ ਕਹਿੰਦੇ ਕਿ ਸਾਡੇ ਕਹਿਣ 'ਤੇ, ਜੋ ਵੀ ਮੀਡੀਆ ਦੇ ਵੀਡੀਓ ਰਿਕਾਰਡਿੰਗ ਹੋਈ ਆ ਉਹਦੇ ਬਿਹਾਫ 'ਤੇ ਜੋ ਧਾਰਾਵਾਂ ਬਣਦੀਆਂ ਨੇ, ਕਿਉਂਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਪਤਾ ਲੱਗੇ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਧੱਕਾ ਮੁੱਕੀ ਦਾ ਕੀ ਮਤਲਬ ਜੇ ਕਰੀਏ ਤਾਂ ਉਹਦੇ ਕੀ ਮਤਲਬ ਮਿਲਦਾ ਨਤੀਜਾ। ਮੈਂ ਜ਼ਰੂਰ ਚਾਹੂੰਗਾ ਐਸ ਐਸ ਪੀ ਸਾਹਿਬ ਦੇ, ਔਰ ਮੈਂ ਕੰਮਾਂ ਬਾਰੇ ਆਪਣੇ ਮਾਨਿਕ ਨੂੰ ਕਹਾਂਗਾ ਕਿ ਐਮ ਐਲ ਏ ਸਾਹਿਬ ਦੇ ਥੋੜ੍ਹੇ ਕੰਮ ਗਿਣਾਉਣ ਕੰਮਾਂ ਦੇ ਆਧਾਰ।
ਤੁਹਾਡੇ ਕੋਲ ਇੱਕ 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 ਤੁਹਾਡੇ ਕੋਲ ਹੋਰ ਸਵਾਲ ਕਰਾਂਗਾ ਮਾਨਿਕ, ਇਹ ਸਵਾਲ ਤੁਹਾਡੇ ਕੋਲ ਮੈਂ ਕਰਦਾ। ਤੁਸੀਂ ਜਿਸ ਤਰ੍ਹਾਂ ਇਹ ਸਾਰੀ ਕਾਰਵਾਈ ਕੱਲ੍ਹ ਦੇਖੀ, ਪੁਲਿਸ ਵੱਲੋਂ ਉੱਥੇ ਕਾਰਵਾਈ ਕੀਤੀ ਗਈ, ਲੋਕਾਂ ਵੱਲੋਂ ਉੱਥੇ ਵਿਰੋਧ ਕੀਤਾ ਗਿਆ, ਪਰ ਜਦੋਂ ਮੀਡੀਆ ਵੀ ਉੱਥੇ ਮੌਜੂਦ ਸੀ ਨਾ, ਤੇ ਲੋਕਾਂ ਦਾ ਇੱਕ ਹੋਰ ਵੀ ਸਵਾਲ ਸੀ ਕਿ ਪੁਲਿਸ ਉਹਨਾਂ ਲੋਕਾਂ ਦੇ ਘਰਾਂ 'ਚ ਵੀ ਤਲਾਸ਼ੀ ਕਿਉਂ ਲੈ ਰਹੀ ਹੈ ਜਿਨ੍ਹਾਂ ਦੇ ਉੱਤੇ ਕੋਈ ਐਸਾ ਇਲਜ਼ਾਮ ਨਹੀਂ ਹੈ। ਉਹ ਕਹਿੰਦੇ ਸੀ ਕਿ ਸਾਡੇ ਘਰਾਂ 'ਚ ਬਿਨਾਂ ਵਜ੍ਹਾ ਤਲਾਸ਼ੀ ਲਈ ਜਾ ਰਹੀ ਹੈ। ਦੂਸਰੇ ਪਾਸੇ ਜਦੋਂ ਅਸੀਂ ਪੁਲਿਸ ਨੂੰ ਇਹ ਸਵਾਲ ਕੀਤਾ ਤਾਂ ਪੁਲਿਸ ਦਾ ਕਹਿਣਾ ਸੀ ਕਿ ਅਗਰ ਅਸੀਂ ਤਲਾਸ਼ੀ ਲਈ ਆ ਤੇ ਅਸੀਂ ਕੋਈ ਉਹਨਾਂ ਦਾ ਪੋਸਟਰ ਨਹੀਂ ਲਗਾ ਗਏ ਜਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਜਿਹੜੇ ਸਹੀ ਨੇ ਉਹ ਸਹੀ ਨੇ, ਜਿਹੜੇ ਗਲਤ ਨੇ ਅਸੀਂ ਤਾਂ ਉਹਨਾਂ ਤੇ ਲਗਾਮ ਕੱਸਾਂਗੇ। ਫਿਰ ਵੀ ਲੋਕ ਇੰਨਾ ਜ਼ਿਆਦਾ ਉੱਥੇ ਭੜਕ ਗਏ।
ਇਸੇ ਚੀਜ਼ ਨੂੰ ਸਰ ਲੈ ਕੇ ਮੈਂ ਗੱਲ ਕਰਨ ਜਾ ਰਿਹਾ। ਅਗਰ ਕੱਲ੍ਹ ਸਾਡੇ ਉੱਥੇ ਮੀਡੀਆ ਮੌਜੂਦ ਨਾ ਹੁੰਦੀ, ਅਗਰ ਸਾਡੇ ਮੀਡੀਆ ਸਾਹਿਬਾਨ ਤੁਹਾਡੇ ਵਰਗੇ ਵੱਡੇ ਵੀਰ ਉੱਥੇ ਨਾ ਮੌਜੂਦ ਹੁੰਦੇ, ਤੇ ਸੱਚਾਈ ਦਾ ਤੇ ਸਾਹਮਣੇ ਇਹਨਾਂ ਨੇ ਆਉਣ ਨਹੀਂ ਦੇਣਾ, ਕਿਉਂਕਿ ਜਿਹੜੇ ਵੀ ਕਾਂਗਰਸੀ ਜਿਹੜੇ ਮੇਨ ਲੀਡਰ ਸੀ ਉਹਨਾਂ ਨੇ ਤੇ ਘਰ 'ਚ ਜਾਣ ਹੀ ਨਹੀਂ ਦਿੱਤਾ। ਸਰਚ ਆਪਰੇਸ਼ਨ ਉਹਨੂੰ ਕਿਹਾ ਜਾਂਦਾ ਹੈ ਜਿਹਦੇ ਦੌਰਾਨ ਅਗਰ ਸਾਨੂੰ ਕਿਸੇ ਏਰੀਏ ਦਾ ਕਲੂ ਮਿਲਦਾ ਹੈ ਤੇ ਆਪਾਂ ਉਹਦੇ ਨਾਲ ਲੱਗਦੇ ਦੋ ਤਿੰਨ ਏਰੀਏ ਵੀ ਆਪਾਂ ਉਹ ਫਾਈਂਡ ਆਊਟ ਕਰਦੇ ਹਾਂ। ਉਹਦਾ ਮਤਲਬ ਇਹ ਨਹੀਂ ਕਿ ਆਪਾਂ ਉਹਨਾਂ ਨੂੰ ਹਰਾਸ ਕਰ ਰਹੇ ਹਾਂ, ਲੇਕਿਨ ਨਹੀਂ, ਇਹ ਉਹਨਾਂ ਦਾ ਨਿੱਜੀ ਫਰਜ਼ ਹੋਣਾ ਚਾਹੀਦਾ, ਕਿਉਂਕਿ ਕੈਂਪ 'ਚ ਜਿੰਨੀ ਵਾਰੀ ਵੀ ਸਾਡੇ ਐਮ ਐਲ ਏ ਸਾਹਿਬ ਗਏ ਨੇ ਜਾਂ ਐਸ ਐਸ ਪੀ ਸਾਹਿਬ ਜਾਂਦੇ ਨੇ, ਲੋਕਾਂ ਦਾ ਉੱਥੇ ਇੱਕੋ ਹੀ ਰੋਸ ਹੈ ਕਿ ਕੈਂਪ 'ਚੋਂ ਨਸ਼ਾ ਖਤਮ ਕਰੋ। ਔਰ ਅਗਰ ਕੋਸ਼ਿਸ਼ ਕਰ ਰਹੇ ਹਾਂ ਔਰ ਅਗਰ ਪੰਜਾਬ ਸਰਕਾਰ ਪੂਰੀ ਦਿਲ ਨਾਲ ਕੋਸ਼ਿਸ਼ ਕਰ ਰਹੀ ਹੈ, ਤੇ ਉਹਦੇ 'ਚ ਜੇ ਕਾਂਗਰਸੀ ਵੱਡੇ ਲੀਡਰ ਆ ਕੇ ਹੀ ਇਹ ਚੀਜ਼ ਨੂੰ ਰੁਕਾਵਟਾਂ ਕ੍ਰੀਏਟ ਕਰਨਗੇ ਤੇ ਕਿੱਦਾਂ ਕੰਮ ਚੱਲੂਗਾ? ਕੀ ਉਹਨਾਂ ਦੇ ਅੰਦਰ ਕੋਈ ਦੋਸ਼ ਹੈ? ਕੀ ਉਹ ਵੀ ਇਹਨਾਂ 'ਚ ਰਲੇ ਨੇ? ਕੀ ਉਹਨਾਂ ਦਾ ਕੋਈ ਪਰਿਵਾਰ ਦਾ ਸੱਜਣ ਤੇ ਨਹੀਂ ਇਹਨਾਂ 'ਚ ਜੋ ਇੰਨਾ ਪ੍ਰੋਟੈਸਟ ਕ੍ਰੀਏਟ ਕੀਤਾ, ਲੇਡੀਜ਼ ਨੂੰ ਅੱਗੇ ਕੀਤਾ, ਇੰਨੀ ਭੱਦੀ ਸ਼ਬਦਾਵਲੀ ਕ੍ਰੀਏਟ ਕੀਤੀ? ਇਹ ਤੇ ਐਸ ਐਚ ਓ ਸਾਹਿਬ ਨੂੰ ਔਰ ਮੀਡੀਆ ਨੂੰ ਮੈਂ ਦਿਲੋਂ ਸਲੂਟ ਕਰਦਾ ਜਿਨ੍ਹਾਂ ਨੇ ਉੱਥੇ ਮੌਕਾ ਸਾਂਭਿਆ, ਜਿਨ੍ਹਾਂ ਨੇ ਸੱਚਾਈ ਸਾਹਮਣੇ ਕੀਤੀ ਔਰ ਐਸ ਐਚ ਓ ਸਾਹਿਬ ਨੇ ਆਪਣੀ ਹਲੀਮੀ ਨਾਲ, ਆਪਣੀ ਸੋਚ ਨਾਲ ਉਹ ਸਮਾਂ ਸਾਂਭਿਆ। ਨਹੀਂ ਤੇ ਇਹਨਾਂ ਨੇ ਕੋਈ ਕਸਰ ਨਹੀਂ ਸੀ ਛੱਡੀ ਕਿ ਹਾਂ ਵੀ ਕਿਸੇ ਨੂੰ ਇਹਨਾਂ ਨੂੰ ਹਮਲਾ ਕਰਨ ਦੀ ਜਾਂ ਇਹਨਾਂ ਦੇ ਉੱਪਰ ਤੰਜ ਕੱਸਣ ਦੀ। ਇਹ ਤੇ ਉਹਨਾਂ ਦੀ ਹਲੀਮੀ ਹੈ ਜਾਂ ਉਹਨਾਂ ਦਾ ਵਰਤਾਅ ਇੱਦਾਂ ਦਾ, ਉਹ ਸਾਂਭ ਗਈ ਚੀਜ਼ ਨੂੰ।
ਲੱਗਦਾ ਨਹੀਂ ਤੁਹਾਨੂੰ ਜਿਸ ਤਰੀਕੇ ਦੀ ਕੱਲ੍ਹ ਸਾਰੀ ਲੋਕਾਂ ਵੱਲੋਂ ਉੱਥੇ ਵਿਰੋਧ ਕੀਤਾ ਗਿਆ, ਕਿਤੇ ਨਾ ਕਿਤੇ ਸਰਚ ਓਪਰੇਸ਼ਨ ਦੇ ਉੱਤੇ ਵੀ ਕਿਤੇ ਨਾ ਕਿਤੇ ਜਿਹੜਾ ਹੈ ਉਹ ਜ਼ਰੂਰ ਨੁਕਸਾਨ ਹੋਇਆ ਹੋਵੇਗਾ? ਜਿਸ ਤਰੀਕੇ ਦੀ ਉੱਥੋਂ ਰਿਕਵਰੀ ਹੋਣੀ ਸੀ ਉਹ ਨਹੀਂ ਹੋ ਪਾਈ, ਜਾਂ ਫਿਰ ਜਿਹੜੇ ਉੱਥੇ ਨਸ਼ਾ ਵੇਚਦੇ ਸੀ ਉਹ ਇਸ ਰੋਲੇ ਕਾਰਨ ਉੱਥੋਂ ਦੂਰ ਵੀ ਜਾ ਸਕਦੇ ਆ, ਸਾਥ ਵੀ ਉਸ ਜਗ੍ਹਾ ਦਾ ਛੱਡ ਸਕਦੇ ਆ ਜਾਂ ਆਸੇ-ਪਾਸੇ ਵੀ ਹੋ ਸਕਦੇ ਆ। ਇਸ ਤਰੀਕੇ ਦਾ ਲੱਗਦਾ ਨਹੀਂ ਕਿ ਸਰਚ ਓਪਰੇਸ਼ਨ ਨੂੰ ਵੀ ਨੁਕਸਾਨ ਹੋਇਆ ਇਸ ਤਰੀਕੇ ਦੇ ਰੋਲੇ ਨਾਲ ਜਾਂ ਇਸ ਤਰੀਕੇ ਦੇ ਰੁਕਾਵਟ ਨਾਲ?
ਸਰ, ਮੈਂ ਤਾਂ ਕਹਿਣਾ ਚਾਹਾਂਗਾ ਜਿਹੜੇ ਕਾਂਗਰਸੀ ਦੇ ਵੱਡੇ ਐਮ ਪੀ ਸਾਹਿਬ ਹੁਣ ਬਣੇ ਨੇ, ਉਹ ਵੀ ਕੈਂਪ 'ਚ ਆ ਕੇ ਆਪਣੀ ਸਟੇਟਮੈਂਟ ਦੇ ਕੇ ਗਏ ਸੀ ਕਿ ਤੁਸੀਂ ਸਾਨੂੰ ਐਮ ਪੀ ਬਣਾਓ, ਅਸੀਂ ਨਸ਼ਾ ਖਤਮ ਕਰਾਂਗੇ। ਲੇਕਿਨ ਉਹਨਾਂ ਦੇ ਨੁਮਾਇੰਦੇ ਹੀ ਅੱਜ ਮੁਲਾਜ਼ਮਾਂ ਨੂੰ ਰੋਕ ਰਹੇ ਨੇ, ਹਾਂ ਵੀ ਤੁਸੀਂ ਆਪਣੇ ਰੇਡ ਨਾ ਕਰੋ। ਇਹ ਕਿੱਦਾਂ ਦਾ ਇਨਸਾਫ ਹੋਇਆ? ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਹਾਂ ਵੀ ਜਿੰਨੇ ਵੀ ਸਾਡੇ ਕਾਂਗਰਸੀ ਕੋਈ ਤ੍ਰਿਪਤ ਬਾਜਵਾ ਜੀ ਹੈ ਜਾਂ ਹੋਰ ਕਈ ਇੱਦਾਂ ਨੁਮਾਇੰਦੇ ਨੇ, ਵੱਡੇ ਲੀਡਰ ਨੇ ਕਾਂਗਰਸੀ, ਸਾਡੇ ਸਿਟੀ ਦੇ ਮੇਅਰ ਸਾਹਿਬ ਵੀ ਹੈਗੇ ਨੇ, ਸਿਟੀ ਪ੍ਰਧਾਨ ਕਾਂਗਰਸ ਦੇ ਹੈਗੇ ਨੇ, ਹੁਣ ਕਿਉਂ ਨਹੀਂ ਉਹ ਬੋਲਦੇ ਜਦੋਂ ਉਹਨਾਂ ਦੇ ਨੁਮਾਇੰਦੇ ਅੱਗੇ ਆ ਕੇ ਪ੍ਰੋਟੈਸਟ ਕ੍ਰੀਏਟ ਕਰ ਰਹੇ ਆ, ਸਰਕਾਰ ਦੇ ਕੰਮਾਂ 'ਚ ਵਿਘਨ ਕ੍ਰੀਏਟ ਕਰ ਰਹੇ ਆ? ਅਗਰ ਆਪਾਂ ਕੈਂਪ 'ਚੋਂ ਨਸ਼ਾ ਖਤਮ ਕਰਨ ਜਾ ਰਹੇ ਹਾਂ ਤੇ ਉਹ 'ਤੇ ਕਿਉਂ ਰੁਕਾਵਟਾਂ ਪੇਸ਼ ਹੋ ਰਹੀਆਂ? ਕੀ ਇਹ ਵੀ ਵਿੱਚ ਰਲੇ ਨੇ ਫਿਰ?
ਫਿਰ ਤੇ ਇਹੀ ਕੁਐਸਚਨ ਆਏਗਾ ਨਾ ਕਿ ਇਹ ਵੀ ਵਿੱਚ ਰਲੇ ਨੇ ਜਾਂ ਇਹਨਾਂ ਦੇ ਪਰਿਵਾਰ ਦੇ ਸੱਜਣ ਵਿੱਚ ਰਲੇ ਨੇ। ਜੇ ਆਪਾਂ ਉੱਥੇ ਕਿਸੇ ਨੂੰ ਕੰਮ ਹੀ ਨਹੀਂ ਕਰਨ ਦੇਣਾ ਤੇ ਰੌਲਾ ਸਭ ਤੋਂ ਜ਼ਿਆਦਾ ਜਾ ਜਾ ਕੇ ਪਾਉਣਾ। ਹੁਣ ਤੇ ਲੋਕੀ ਵੀ ਇਹ ਸਮਝ ਗਏ ਹੋਣੇ ਨੇ ਕਿ ਸਭ ਤੋਂ ਜ਼ਿਆਦਾ ਕੈਂਪ 'ਚ ਨਸ਼ਾ ਕੌਣ ਵਿਕਾ ਰਿਹਾ ਤੇ ਸਭ ਤੋਂ ਜ਼ਿਆਦਾ ਰੌਲਾ ਵੀ ਕੌਣ ਪਾਉਂਦਾ ਕਿ ਨਸ਼ਾ ਵੇਚਦਾ।
ਮਾਨਿਕ, ਜਿਸ ਤਰੀਕੇ ਨਾਲ ਗਾਂਧੀ ਕੈਂਪ ਨੂੰ ਨਿਸ਼ਾਨਾ ਬਣਾਇਆ ਜਾਂਦਾ ਕਿ ਨਸ਼ਾ ਸਭ ਤੋਂ ਵੱਧ ਵਿਕਦਾ, ਬਟਾਲਾ ਦੇ ਵਿੱਚ ਹੋਰ ਵੀ ਕਈ ਐਸੇ ਇਲਾਕੇ ਨੇ ਜਿੱਥੋਂ ਗੱਲ ਆਉਂਦੀ ਹੈ ਕਿ ਇੱਥੇ ਵੀ ਨਸ਼ਾ ਵਿਕਦਾ। ਮੈਂ ਉਹ ਜਗ੍ਹਾ ਦੇ ਨਾਂ ਨਹੀਂ ਲੈਣਾ ਚਾਹੁੰਦਾ, ਪਰ ਕਈ ਐਸੀਆਂ ਜਗ੍ਹਾ ਨੇ ਜਿੱਥੇ ਨਸ਼ਾ ਵਿਕਦਾ, ਲੋਕ ਕਹਿੰਦੇ ਨੇ ਉੱਥੇ ਵੀ ਨਸ਼ਾ ਵਿਕਦਾ। ਕੀ ਇਸ ਤਰੀਕੇ ਦੇ ਆਪਰੇਸ਼ਨ ਉੱਥੇ ਵੀ ਚਲਾਏ ਜਾਣ?
ਸਭ ਜਗ੍ਹਾ ਚਲਾਉਣਗੇ, ਹਾਲੇ ਤੇ ਇਹ ਸ਼ੁਰੂਆਤ ਹੋਈ ਹੈ। ਇੱਦਾਂ ਦੀ ਸ਼ੁਰੂਆਤ ਮਾੜੀ ਕੀਤੀ ਗਈ ਸਰ।
ਪਰ ਸ਼ੁਰੂਆਤ ਹੀ ਮਾੜੀ ਹੋ ਗਈ।
ਇਸ ਹਿਸਾਬ ਨਾਲ ਤੇ ਇਹਨਾਂ ਦੇ ਪਹਿਲੇ ਵੀ ਮੈਂ ਬਟਾਲਾ ਗ੍ਰੰਥੀਆਂ ਦੀ ਇੱਕ ਐਗਜ਼ਾਮਪਲ ਦੇਣ ਲੱਗਾ, ਉੱਥੋਂ ਦੇ ਸਰਪੰਚ ਸਾਹਿਬ ਸੀਗੇ, ਉਹਨਾਂ ਦੇ ਘਰੋਂ ਵੀ ਕਾਫੀ ਕੁਛ ਬਰਾਮਦ ਹੋਇਆ। ਇਸ ਤੋਂ ਬਾਅਦ ਇਹਨਾਂ ਦੇ ਨੁਮਾਇੰਦੇ ਕੈਂਪ ਦੇ ਵਿੱਚ ਹੀ ਉਹਨੇ ਰੀਸੈਂਟਲੀ ਦੋ ਮਹੀਨੇ ਪਹਿਲੇ ਪਰਚਾ ਹੋਇਆ। ਜੇ ਇਹ ਵੀ ਕਿਤੇ ਕੱਲ੍ਹ ਸਰਚ ਓਪਰੇਸ਼ਨ ਸਾਡਾ ਸਕਸੈਸਫੁਲ ਹੋ ਜਾਂਦਾ ਤੇ ਇਹ 'ਤੇ ਵੀ ਬੜੇ ਵੱਡੇ ਚਿਹਰੇ ਸਾਹਮਣੇ ਆ ਜਾਣੇ ਸੀਗੇ ਭਾਜੀ, ਪਰ ਨਹੀਂ, ਇਹਨਾਂ ਨੇ ਉਹ ਚੀਜ਼ ਨੂੰ ਪੂਰਾ ਫਲੋਪ ਕੀਤਾ। ਲੇਕਿਨ ਮੈਂ ਮਾਨਯੋਗ ਸ਼ੈਰੀ ਕਲਸੀ ਜੀ ਅੱਗੇ, ਸਾਡੇ ਐਮ ਐਲ ਏ ਸਾਹਿਬ ਬਟਾਲਾ ਦੇ, ਐਸ ਐਸ ਪੀ ਸਾਹਿਬ ਔਰ ਸੀ ਐਮ ਸਾਹਿਬ ਅੱਗੇ ਔਰ ਡੀ ਜੀ ਪੀ ਸਾਹਿਬ ਅੱਗੇ ਗੁਜ਼ਾਰਿਸ਼ ਕਰਾਂਗਾ ਕਿ ਜਿਹੜਾ ਕੱਲ੍ਹ ਜੋ ਹਾਦਸਾ ਵਾਪਰਿਆ, ਇਹਦੇ ਉੱਪਰ ਜਿਹੜੇ ਲੋਕਾਂ ਨੇ ਰੁਕਾਵਟਾਂ ਪੇਸ਼ ਕੀਤੀਆਂ, ਜਿਹੜੇ ਨੁਮਾਇੰਦਿਆਂ ਨੇ ਰੁਕਾਵਟਾਂ ਪੇਸ਼ ਕੀਤੀਆਂ ਨੇ, ਰਾਜਨੀਤਿਕ ਪੱਧਰ 'ਤੇ ਲੈ ਕੇ ਗਏ ਨੇ, ਮੈਂ ਚਾਹੁੰਦਾ ਕਿ ਉਹਨਾਂ 'ਤੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਏ। ਅਗਰ ਕਿਸੇ ਤਰ੍ਹਾਂ ਦੀ ਰੁਕਾਵਟ ਆਉਂਦੀ ਹੈ ਤੇ ਅਸੀਂ ਇਸ ਚੀਜ਼ ਦਾ ਪ੍ਰੋਪਰ ਯੋਗਦਾਨ ਦੇਵਾਂਗੇ ਕਿ ਹਾਂ ਵੀ ਇਹ ਲੋਕੀ ਬਟਾਲੇ ਸ਼ਹਿਰ ਦੇ ਵਿੱਚ ਰਹਿਣ ਦੇ ਕਾਬਲੀਅਤ ਨਹੀਂ ਹੈਗੇ, ਜਿਹੜੇ ਕਿ ਸ਼ਹਿਰ ਦੇ ਵਿੱਚ ਨਸ਼ਾ ਵਿਕਾਉਣ 'ਤੇ ਸਭ ਤੋਂ ਵੱਡਾ ਰੋਲ ਪੇਸ਼ ਕਰਦੇ ਨੇ।
ਪਰ ਜੇ ਗੱਲ ਕੀਤੀ ਜਾਵੇ ਜਿਸ ਤਰੀਕੇ ਨਾਲ ਹੁਣ ਸਰਕਾਰ ਤੁਹਾਡੀ ਆ, ਵਿਰੋਧੀ ਤੇ ਤੰਜ ਕੱਸਦੇ ਹੀ ਆ ਸਰਕਾਰਾਂ ਦੇ ਉੱਤੇ, ਕਿਉਂਕਿ ਜਦੋਂ ਤੁਹਾਡੀ ਸਰਕਾਰ ਨਾ ਹੋਏਗੀ, ਤੁਸੀਂ ਵੀ ਜਿਹੜੀ ਮੌਜੂਦਾ ਸਰਕਾਰ ਹੈਗੀ ਉਹਦੇ ਉੱਤੇ ਤੰਜ ਕੱਸੋਗੇ। ਇਹ ਪਾਰਟੀਆਂ ਦੇ ਵਿੱਚ ਇਸ ਤਰੀਕੇ ਦੇ ਚੱਲਦੇ ਹੀ ਰਹਿੰਦੇ ਆ, ਕਿਸੇ ਉਸੇ ਤਰਜ਼ ਦੇ ਤਹਿਤ ਨਹੀਂ ਇਹ ਤੰਜ ਕੱਸੇ ਜਾ ਰਹੇ ਇੱਕ ਦੂਜੇ ਤੇ?
ਇਹ ਤੇ ਅਕਸਰ ਹੁੰਦਾ ਆ। ਮੈਂ ਵੀ ਬਟਾਲੇ 'ਚ ਰਹਿ ਰਿਹਾ, ਭੋਪਾਲ ਸਾਹਿਬ ਤੁਸੀਂ ਵੀ ਬਟਾਲੇ 'ਚ ਕਾਫੀ ਦੇਰ ਦੇ ਰਹਿ ਰਹੇ ਹੋ। ਬਟਾਲੇ ਸ਼ਹਿਰ 'ਚ ਵੀਹ ਸਾਲ ਪਹਿਲੇ ਦੀ ਮੈਂ ਜ਼ਿਆਦਾ ਨਹੀਂ ਲੈਂਦਾ, ਵੀਹ ਸਾਲ ਪਹਿਲੇ ਕੀ ਸੀਗਾ ਬਟਾਲੇ? ਹੁਣ ਐਮ ਐਲ ਏ ਸਾਹਿਬ ਆਏ ਨੇ, ਦੋ ਸਾਲ ਹੋਏ ਨੇ, ਢਾਈ ਸਾਲ ਹੋਏ ਨੇ, ਸ਼ਹਿਰ 'ਚ ਵਿਕਾਸ ਨਜ਼ਰ ਆ ਰਿਹਾ। ਲੇਕਿਨ ਉਹਨਾਂ ਬਾਰੇ ਕਦੀ ਇਹਨਾਂ ਨੇ ਬੋਲਣਾ ਨਹੀਂ ਬੋਲਣਾ, ਕਿਉਂਕਿ ਉਹ ਜ਼ਾਹਿਰ ਨਹੀਂ ਨਾ ਹੁੰਦੀ ਚੀਜ਼ ਕਿ ਹਾਂ ਵੀ ਇੱਕ ਨਵਾਂ ਲੜਕਾ ਆਇਆ, ਮਤਲਬ ਹੈ ਨਾ, ਇਹਨਾਂ ਤੋਂ ਛੋਟੀ ਉਮਰ ਦਾ ਮੁੰਡਾ ਆ ਕੇ ਅਤੇ ਦੋ ਸਾਲਾਂ 'ਚ ਵੀਹ ਸਾਲਾਂ ਦੇ ਕੰਮ ਕਰ ਗਿਆ, ਉਹ ਸਰ ਕਿੱਦਾਂ ਜ਼ਾਹਿਰ ਹੋ ਜਾਏਗਾ? ਇਹਨਾਂ ਦੀ ਵੱਡੀ ਵੱਡੀ ਕੁਰਸੀਆਂ ਜਿਹੜੇ ਇਹਨਾਂ ਗਰਦਨ 'ਚ ਸਰੀਏ ਸੀਗੇ, ਉਹ ਸਾਰੇ ਟੁੱਟ ਗਏ ਨੇ। ਹੋਰ ਕਿੱਦਾਂ ਇਹ ਇਹਨਾਂ ਕੋਲ ਹਜਮ ਨਹੀਂ ਹੋਣਾ ਭਾਜੀ।
ਤੁਹਾਡੇ ਕੋਲ ਮੈਂ ਇੱਕ ਪਰਸਨਲੀ ਸਵਾਲ ਪੁੱਛਣਾ ਚਾਹੁੰਦਾ, ਜਿੱਦਾਂ ਤੁਸੀਂ ਕਿਹਾ ਕਿ ਮੈਂ ਵੀ ਬਟਾਲੇ ਦਾ ਰਹਿਣ ਵਾਲਾ, ਤੁਸੀਂ ਵੀ ਬਟਾਲੇ ਦੇ ਰਹਿਣ ਵਾਲੇ ਹੋ। ਬਟਾਲੇ ਦੇ ਵਿੱਚ ਇਸ ਵੇਲੇ ਨਸ਼ੇ ਦੀ ਜ਼ਿਆਦਾ ਮਤਲਬ ਨਿਸ਼ਾਨਾ ਬਣਾਇਆ ਜਾਂਦਾ ਨਸ਼ੇ ਨੂੰ ਲੈ ਕੇ, ਉਹ ਮਤਲਬ ਬਟਾਲਾ ਨਹੀਂ ਪੂਰੇ ਪੰਜਾਬ ਨੂੰ ਵੀ ਨਸ਼ੇ ਨੂੰ ਲੈ ਕੇ ਨਿਸ਼ਾਨਾ ਬਣਾਇਆ ਜਾ ਰਿਹਾ। ਤੁਹਾਡੀ ਸੋਚ ਮੁਤਾਬਕ ਕਿਵੇਂ ਨਸ਼ਾ ਖਤਮ ਹੋ ਸਕਦਾ?
ਇੱਕ ਚੀਜ਼ ਦੱਸੋ ਮੈਨੂੰ, ਮੈਂ ਫਿਰ ਇੱਕ ਚੀਜ਼ ਕਰਾਂਗਾ, ਤੁਹਾਡੇ ਘਰ ਲਾਗੇ ਨਸ਼ਾ ਵਿਕਦਾ? ਨਹੀਂ ਵਿਕਦਾ। ਮੇਰੇ ਮੇਰੇ ਘਰ ਲਾਗੇ ਵਿਕਦਾ? ਨਹੀਂ। ਹੁਣ ਆਪਾਂ ਇਹ ਤੁਰਦੇ ਆ ਰਹੇ, ਇੱਥੋਂ ਕਿੰਨੇ ਕੁ ਬੰਦੇ ਨਸ਼ਾ ਵੇਚਦੇ ਲੱਭੇ ਸਾਨੂੰ? ਇਹ ਨਸ਼ਾ ਓਨਾ ਹੈ ਨਹੀਂ ਹੈ ਜਿੰਨਾ ਇਹ ਕਾਂਗਰਸੀ ਔਰ ਦੂਜੇ ਲੀਡਰ ਜਿਹੜੇ ਪ੍ਰਟੈਂਡ ਕਰਕੇ ਦਿਖਾ ਦਿੰਦੇ ਕਿ ਨਸ਼ਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਦੱਸੋ, ਮੈਂ ਸਾਰੇ ਪਬਲਿਕ ਨੂੰ ਪੁੱਛਦਾ, ਕਿੰਨੇ ਕੁ ਗੁਆਂਢੀ ਉਹਨਾਂ ਦੇ ਨਸ਼ਾ ਵੇਚਦੇ? ਜਿਹੜੇ ਵੇਚਦੇ ਜਾਂ ਜਿਹੜੇ ਫੜੇ ਜਾਂਦੇ, ਉਹਨਾਂ ਉੱਤੇ ਪੂਰੀ ਠੱਲ ਪਾ ਰਹੇ ਆ। ਇੱਕੋ ਹੀ ਸਿਰਫ ਮਜਬੂਰੀ ਆਉਂਦੀ ਹੈ, ਉਹਦੇ ਉੱਪਰ ਸੀ ਐਮ ਸਾਹਿਬ ਔਰ ਡੀ ਜੀ ਪੀ ਸਾਹਿਬ ਵਰਕ ਕਰ ਰਹੇ। ਜਦੋਂ ਨਸ਼ਾ ਕਰਸਰ ਜਿਹੜਾ ਜਿਹੜਾ ਨਸ਼ਾ ਕਰਦਾ, ਉਹਨੂੰ ਜਦੋਂ ਫੜ ਕੇ ਆਪਾਂ ਜੇਲ੍ਹ 'ਚ ਲੈ ਆਉਂਦੇ ਹਾਂ, ਐਕਚੁਅਲੀ ਉਹ ਆਦੀ ਹੋਇਆ ਹੁੰਦਾ ਨਸ਼ੇ ਦਾ, ਔਰ ਅਗਰ ਉਹ ਜੇਲ੍ਹ 'ਚ ਬਹਿ ਕੇ ਅਗਰ ਉਹ ਮਰ ਜਾਂਦਾ ਤੇ ਫਿਰ ਸਾਰੇ ਜਾਣੇ ਫਿਰ ਧਰਨਾ ਲਾਉਣ 'ਤੇ ਵੀ ਸਭ ਤੋਂ ਪਹਿਲੇ ਤਾਂ ਆਉਂਦਾ ਕਿ ਹਾਂ ਵੀ ਪੁਲਿਸ ਵਾਲਿਆਂ ਨੇ ਬੰਦਾ ਮਾਰਤਾ, ਲੇਕਿਨ ਉਹ ਪੁਲਿਸ ਵਾਲਿਆਂ ਦੀ ਮਜਬੂਰੀ ਹੁੰਦੀ ਹੈ ਕਿਉਂਕਿ ਉਹ ਨਸ਼ਾ ਉਹਨੂੰ ਚਾਹੀਦਾ ਉਸ ਵੇਲੇ। ਸੋ ਇਸ ਚੀਜ਼ ਉੱਪਰ ਵਰਕ ਕਰ ਰਹੇ। ਔਰ ਨਸ਼ੇ ਦੀ ਗੱਲ ਜਿਹੜੀ ਵੇਚਣ ਦੀ ਗੱਲ, ਨਸ਼ਾ
ਮੈਂ ਤੁਹਾਡਾ ਪਰਸਨਲ ਓਪੀਨੀਅਨ ਮੰਗਿਆ ਕਿ ਕਿਸ ਤਰ੍ਹਾਂ ਨਸ਼ਾ ਖਤਮ ਹੋ ਸਕਦਾ।
ਦੇਖੋ, ਜਿੰਨੀ ਦੇਰ ਤੱਕ ਅਸੀਂ ਖੁਦ ਨਹੀਂ ਚਾਹਾਂਗੇ ਜਾਂ ਅਸੀਂ ਪਬਲਿਕਲੀ ਕਿਸੇ ਦਾ ਸਾਥ ਨਹੀਂ ਦੇ ਪਾਵਾਂਗੇ, ਜਿੱਦਾਂ ਕੱਲ੍ਹ ਕੈਂਪ 'ਚ ਸੀਗਾ, ਜੇ ਲੋਕੀ ਉਹ ਤੋਂ ਸਾਥ ਨਹੀਂ ਦੇਣਗੇ ਤਾਂ ਕਿੱਦਾਂ ਨਸ਼ਾ ਮੁੱਕ ਜਾਏਗਾ ਦੱਸੋ? ਜੇ ਅਸੀਂ ਨਹੀਂ ਉਹਦੇ ਉੱਪਰ ਨਾਲ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਨਾਲ, ਸਰਕਾਰ ਦੇ ਨਾਲ ਮੋਢੇ ਨਾਲ ਮੋਢੇ ਲਾ ਕੇ ਨਹੀਂ ਖੜਾਂਗੇ ਤਾਂ ਕਿੱਦਾਂ ਨਸ਼ਾ ਮੁੱਕ ਜਾਏਗਾ?
ਪਰ ਲੋਕ ਕਹਿੰਦੇ ਨੇ ਕਿ ਅਸੀਂ ਇਤਲਾਹ ਦਿੰਦੇ ਹਾਂ, ਅਸੀਂ ਇਸ ਸਰਕਾਰ ਦੇ ਨੁਮਾਇੰਦਿਆਂ ਤੱਕ ਵੀ ਇਤਲਾਹ ਦਿੰਦੇ ਹਾਂ ਕਿ ਫਲਾਣੀ ਜਗ੍ਹਾ 'ਤੇ ਨਸ਼ਾ ਵੇਚ ਰਿਹਾ ਜਾਂ ਕੋਈ ਫਲਾਣੀ ਜਗ੍ਹਾ 'ਤੇ ਵਿਕ ਰਿਹਾ, ਪੁਲਿਸ ਤੱਕ ਵੀ ਇਤਲਾਹ ਦਿੰਦੇ ਹਾਂ, ਪਰ ਜਦੋਂ ਇਤਲਾਹ ਦਿੰਦੇ ਹਾਂ ਸਾਨੂੰ ਹੀ ਧਮਕੀਆਂ ਮਿਲਣ ਲੱਗ ਪੈਂਦੀਆਂ।
ਸਰ, ਕੱਲ੍ਹ ਵੀ ਇਤਲਾਹ ਹੀ ਮਿਲੀ ਸੀਗੀ, ਕੱਲ੍ਹ ਵੀ ਕਲੂ ਹੀ ਮਿਲਿਆ ਸੀਗਾ। ਕਿਹਨਾਂ ਨੇ ਰੋਕਿਆ ਗਿਆ? ਕਿਹੜੇ ਪਾਰਟੀਆਂ ਵੱਲੋਂ ਕਿਹੜੇ ਨੁਮਾਇੰਦੇ ਅੱਗੇ ਆ ਕੇ ਰੁਕੇ? ਇਹ ਦੱਸੋ ਨਾ ਕਿ ਅਗਰ ਇਤਲਾਹ ਮਿਲਦੀ ਹੈ ਤੇ ਉੱਥੇ ਸਾਡੇ ਮੁਲਾਜ਼ਮ ਪਹੁੰਚਦੇ ਨੇ, ਉੱਥੇ ਸਰਚ ਆਪਰੇਸ਼ਨ ਜਾਰੀ ਕੀਤਾ ਜਾਂਦਾ, ਫਿਰ ਇੱਦਾਂ ਦੇ ਮੁਲਾ ਇੱਦਾਂ ਦੇ ਇਹਨਾਂ ਦੇ ਬੰਦੇ ਹੀ ਤੰਜ ਕੱਸਦੇ ਅੱਗੇ ਆ ਕੇ। ਹੁਣ ਰਹੀ ਗੱਲ ਨਸ਼ੇ ਦੀ, ਇੱਕ ਛੋਟੀ ਜਿਹੀ ਚੀਜ਼ ਐਡ ਅਪ ਕਰਾਂਗਾ ਕਿ ਨਸ਼ਾ ਬਟਾਲੇ 'ਚ ਬਣਦਾ, ਨਸ਼ਾ ਪੰਜਾਬ 'ਚ ਬਣਦਾ, ਨਸ਼ਾ ਕਿੱਥੋਂ ਆਉਂਦਾ? ਨਸ਼ਾ ਬਾਰਡਰ 'ਚੋਂ ਆ ਰਿਹਾ। ਇਹ ਤੇ ਸੈਂਟਰ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਨੂੰ ਦੱਬਣਾ, ਪੰਜਾਬ ਤੇ ਰੰਗਲਾ ਪੰਜਾਬ ਦੁਬਾਰਾ ਇਹ ਬਣਾਉਣਾ ਹੀ ਨਹੀਂ ਚਾਹੁੰਦੇ, ਲੇਕਿਨ ਸੀ ਐਮ ਸਾਹਿਬ ਦੀ ਸਾਡੇ ਸੋਚ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਔਰ ਇਹਦੇ ਨਾਲ ਜਿਹੜਾ ਨਸ਼ਾ ਜਿਹੜਾ ਚੀਜ਼, ਇਹਨੂੰ ਛੇ ਮਹੀਨੇ ਦੇ ਅੰਦਰ ਬਹੁਤ ਵੱਡੇ ਪੱਧਰ 'ਤੇ ਇੱਥੇ ਕਾਰਵਾਈ ਕੀਤੀ ਜਾਏਗੀ, ਸਰਚ ਆਪਰੇਸ਼ਨ ਚਾਲੂ ਕੀਤੇ ਜਾਣਗੇ ਔਰ ਬੜੇ ਵੱਡੇ ਲੈਵਲ 'ਤੇ ਰਿਕਵਰੀਆਂ ਵੀ ਹੋਈਆਂ ਔਰ ਆਉਣ ਵਾਲੇ ਟਾਈਮ 'ਚ ਹੋਣਗੀਆਂ, ਔਰ ਕੈਂਪ ਦੇ ਵਿੱਚ ਦੁਬਾਰਾ ਸਰਚ ਆਪਰੇਸ਼ਨ ਕੀਤਾ ਜਾਏਗਾ ਔਰ ਔਰ ਜਿਹੜੇ ਵੀ ਨੁਮਾਇੰਦੇ ਇਹਨੂੰ ਰੁਕਾਵਟਾਂ ਪੇਸ਼ ਕਰਨਗੇ ਉਦੋਂ ਬਖਸ਼ੇ ਨਹੀਂ ਜਾਣਗੇ। ਇਹ ਆਪਾਂ ਫਾਈਨਲ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ I T wing ਦੇ ਜ਼ਿਲ੍ਹਾ ਇੰਚਾਰਜ ਗੋਲਡੀ ਬਾਜਵਾ ਅਤੇ ਆਮ ਆਦਮੀ ਪਾਰਟੀ ਦੇ ਨੁਮਾਇੰਦਾ ਮਾਨਕ। ਇਹਨਾਂ ਦਾ ਕਹਿਣਾ ਸੀ ਕਿ ਜਿਹੜੀ ਕੱਲ੍ਹ ਕਾਸੋ ਆਪਰੇਸ਼ਨ ਦੌਰਾਨ ਸਰਚ ਆਪਰੇਸ਼ਨ ਗਾਂਧੀ ਕੈਂਪ 'ਚ ਨਸ਼ੇ ਉੱਤੇ ਨਕੇਲ ਕੱਸਣ ਲਈ ਚਲਾਇਆ ਜਾ ਰਿਹਾ ਸੀ, ਉਹਦੇ ਵਿੱਚ ਕੁਝ ਲੋਕਾਂ ਨੇ ਬਾਧਾ ਪਾਈ ਹੈ। ਇਹਨਾਂ ਦਾ ਕਹਿਣਾ ਹੈ ਕਿ ਉਹ ਲੋਕ congress party ਨਾਲ ਸੰਬੰਧਿਤ ਹਨ ਅਤੇ ਸਰਕਾਰ ਅਤੇ ਪੰਜਾਬ ਪੁਲਿਸ ਦੇ ਕਾਰਜ ਪ੍ਰਣਾਲੀ 'ਚ ਰੁਕਾਵਟ ਪਾ ਰਹੇ ਸੀ ਅਤੇ ਖੁਦ ਉਹ ਜਾਂ ਉਹਨਾਂ ਦੇ ਰਿਸ਼ਤੇਦਾਰ ਇਹ ਨਹੀਂ ਚਾਹੁੰਦੇ ਕਿ ਨਸ਼ਾ ਖਤਮ ਹੋਵੇ। ਬਕਾਇਦਾ ਹੁਣ ਐਸ ਐਚ ਓ ਪ੍ਰਭਜੋਤ ਨਾਲ ਵੀ ਚੱਲ ਕੇ ਗੱਲਬਾਤ ਕਰਾਂਗੇ ਕਿ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਲੋਕਾਂ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਜਿਨ੍ਹਾਂ ਨੇ ਪੰਜਾਬ ਪੁਲਿਸ ਦੀ ਡਿਊਟੀ ਵਿੱਚ ਰੁਕਾਵਟ ਪਾਈ ਹੈ। ਤੇ ਹੁਣ ਅਸੀਂ ਪਹੁੰਚੇ ਹਾਂ ਸੰਬੰਧਿਤ ਐਸ ਐਚ ਓ ਸਰਦਾਰ ਪ੍ਰਭਜੋਤ ਸਿੰਘ ਕੋਲ, ਜਿਨ੍ਹਾਂ ਦੀ ਕੱਲ੍ਹ ਕਾਸੋ ਆਪਰੇਸ਼ਨ ਦੌਰਾਨ ਗਾਂਧੀ ਕੈਂਪ ਦੇ ਵਿੱਚ ਲੋਕਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ, ਕਿਉਂਕਿ ਲੋਕਾਂ ਵੱਲੋਂ ਰੁਕਾਵਟ ਪਾਈ ਜਾਂਦੀ ਸੀ ਕਾਸੋ ਸਰਚ ਆਪਰੇਸ਼ਨ ਨੂੰ ਚਲਾਉਣ ਦੇ ਵਿੱਚ। ਤਾਂ ਲੋਕਾਂ ਨੇ ਉਸ ਵੀਡੀਓ ਵਾਇਰਲ ਤੋਂ ਬਾਅਦ ਐਸ ਐਚ ਓ ਨੂੰ ਧਾਕੜ ਐਸ ਐਚ ਓ ਵੀ ਕਿਹਾ, ਐਸ ਐਚ ਓ ਦੀ ਕਾਰਵਾਈ ਦੀ ਸ਼ਲਾਘਾ ਵੀ ਕੀਤੀ, ਪਰ ਉਕਤ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਸਹੀ ਲੋਕਾਂ ਦੇ ਘਰ ਵੀ ਤਲਾਸ਼ੀ ਲੈ ਕੇ ਉਹਨਾਂ ਨੂੰ ਬਦਨਾਮ ਕਰਨ 'ਚ ਜੁਟੀ ਹੋਈ ਸੀ, ਜਿਸ ਕਰਕੇ ਵਿਰੋਧ ਕੀਤਾ ਗਿਆ। ਗੱਲਬਾਤ ਕਰ ਲਾਂਗੇ ਸਾਡੇ ਨਾਲ ਧਾਕੜ ਐਸ ਐਚ ਓ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਨਾਂ ਦੇ ਦਿੱਤਾ ਕੱਲ੍ਹ ਤੋਂ ਉਸ ਵੀਡੀਓ ਤੋਂ ਬਾਅਦ। ਸਰਦਾਰ ਪ੍ਰਭਜੋਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਵੀਡੀਓ ਤਾਂ ਸਾਰਿਆਂ ਨੇ ਦੇਖੀ, ਮੌਕੇ ਦੀ ਕਾਰਵਾਈ ਵੀ ਦੇਖੀ ਗਈ, ਕਾਸੋ ਆਪਰੇਸ਼ਨ ਦੌਰਾਨ ਸਰਚ ਆਪਰੇਸ਼ਨ ਚੱਲ ਰਿਹਾ ਸੀ ਉੱਥੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਰੁਕਾਵਟ ਪਾਈ ਗਈ ਲੋਕਾਂ ਦੇ ਵੱਲੋਂ?
ਵੇਖੋ, ਜਿਹੜੇ ਕੈਸੋ ਆਪਰੇਸ਼ਨ ਹੈ ਅੱਜ ਤੋਂ ਨਹੀਂ ਚੱਲ ਰਹੇ। ਜਦੋਂ ਦੇ ਡੀ ਜੀ ਪੀ ਸਾਹਿਬ, ਸਾਡੇ ਨਵੀਂ ਸਰਕਾਰ ਆਈ, ਡੀ ਜੀ ਪੀ ਸਾਹਿਬ ਦੇ ਹੁਕਮਾਂ ਨਾਲ ਇਹ ਡੇਲੀ ਹਰ ਹਫਤੇ ਕੈਸੋ ਆਪਰੇਸ਼ਨ ਚੱਲਦੇ ਰਹੇ। ਇਹ ਇਹ ਵੀ ਜਿਹੜਾ ਕੈਸੋ ਆਪਰੇਸ਼ਨ ਡੀ ਜੀ ਪੀ ਸਾਹਿਬ ਦੇ ਹੁਕਮਾਂ ਨਾਲ ਸਾਡੇ ਮਾਨਯੋਗ ਨਵੇਂ ਐਸ ਐਸ ਪੀ ਮਿਸਟਰ ਸੁਹੇਲ ਮੀਰ ਨੇ ਗਏ ਸੀ ਨਾਲ, ਉਹਨਾਂ ਦੀ ਅਗਵਾਈ ਹੇਠ ਹੋਇਆ ਸੀ। ਉਹ ਅਸੀਂ ਜਦੋਂ ਗਏ ਉਹਨਾਂ ਦੇ ਤੇ ਅਸੀਂ ਸਾਰਾ ਜਿਹੜਾ Gandhi camp search and count ਨਾਕੇ ਲਾ ਕੇ ਸੀਜ਼ ਕਰ ਲਿਆ ਸੀ, ਕਿਉਂਕਿ ਸਾਡੀ ਪੈਟ ਇਨਫੋਰਮੇਸ਼ਨ ਸੀ ਕਿ ਇੱਥੇ ਤੁਹਾਨੂੰ ਵੱਡੀ ਰਿਕਵਰੀ ਹੋ ਸਕਦੀ। ਪਰ ਜਦੋਂ ਹੀ ਐਸੇ ਹੀ ਸਰਚ ਸ਼ੁਰੂ ਕੀਤੀ ਆ, ਇਹਨਾਂ ਦੇ ਮੋੜ 'ਤੇ ਇਹਨਾਂ ਦਾ ਘਰ ਸੀ ਤੇ ਇਹ ਕੁਛ ਬੰਦੇ ਲਾਈਨ ਵਾਲੇ, ਕਲੋਨੀ ਵਾਲੇ ਜਿਹੜਾ ਵਾਰਡ ਲਾਈਨ 'ਚ ਹੀ ਇੱਕ, ਉਹ ਇਹਨਾਂ ਨੇ ਜਦੋਂ ਘਰ ਦੀ ਸਰਚ ਕੀਤੀ ਤੇ ਇਹਨਾਂ ਨੇ ਇਸ਼ੂ ਬਣਾ ਲਿਆ, ਹਾਈਪ ਕ੍ਰੀਏਟ ਕਰਤੀ ਜੀ ਤੁਸੀਂ ਸਾਡੇ ਘਰ 'ਚ ਕਿੱਦਾਂ ਸਰਚ ਕਰ ਸਕਦੇ ਹੋ। ਅਸੀਂ ਬੜਾ ਪੀਸਫੁਲੀ ਇਹਨਾਂ ਦੀ ਇਜਾਜ਼ਤ ਨਾਲ ਇਹਨਾਂ ਨੂੰ ਪੁੱਛ ਕੇ ਸਰਚ ਕੀਤੀ ਸੀ ਤੇ ਜੇ ਇਸ ਉਦੋਂ ਸਾਨੂੰ ਰੁਕਾਵਟ ਨਾ ਪਾਉਂਦੇ ਤੇ ਜਿਹੜਾ ਸਾਡਾ ਆਪਰੇਸ਼ਨ ਸੀ ਉਹ ਬਹੁਤ ਸਕਸੈਸਫੁਲ ਹੋ ਸਕਦਾ ਸੀ।
ਵੱਡੀ ਰਿਕਵਰੀ ਵੀ ਮਿਲ ਸਕਦੀ।
ਹਾਂਜੀ, ਜਿੱਦਾਂ ਹੁਣ ਸਾਨੂੰ ਛੋਟੀ ਰਿਕਵਰੀ ਹੋਈ ਆ, ਦਸ ਗ੍ਰਾਮ ਮਿਲਿਆ, ਤੇ ਜੇ ਇਹ ਨਾ ਰੁਕਾਵਟ ਪਾਉਂਦੇ ਤੇ ਸਾਨੂੰ ਕਾਫੀ ਵੱਡੀ ਮਾਤਰਾ 'ਚ ਰਿਕਵਰੀ ਹੋ ਸਕਦੀ ਸੀ।
ਉਹਨਾਂ ਦਾ ਇਹ ਕਹਿਣਾ ਹੈ ਉਹਨਾਂ ਦਾ ਇਹ ਕਹਿਣਾ ਸੀ ਕਿ ਪੁਲਿਸ ਸਹੀ ਲੋਕਾਂ ਦੇ ਘਰ ਵੀ ਸਰਚ ਆਪਰੇਸ਼ਨ ਕਰਕੇ ਤੇ ਉਹਨਾਂ ਨੂੰ ਬਦਨਾਮ ਕਰਨ 'ਚ ਜੁਟੀ ਹੋਈ ਹੈ। ਚਾਹੇ ਸਰਚ ਆਪਰੇਸ਼ਨ ਕਰਦੇ ਪਰ ਗਲਤ ਲੋਕਾਂ ਦੇ ਘਰਾਂ 'ਚ ਕਰਦੇ, ਜਿਹੜੇ ਲੋਕਾਂ ਦੇ ਉੱਤੇ ਪਰਚੇ ਦਰਜ ਸੀ ਜਾਂ ਫਿਰ ਜਿਨ੍ਹਾਂ ਕੋਲ ਬਰਾਮਦ ਹੁੰਦਾ ਨਸ਼ਾ ਉਹਨਾਂ ਦੇ ਘਰਾਂ 'ਤੇ ਕਰਦੇ, ਸਹੀ ਲੋਕਾਂ ਦੇ ਘਰਾਂ 'ਚ ਨਾ ਕਰਦੇ।
ਵੇਖੋ ਜੀ, ਇਹ ਇਹ ਕੋਈ ਮਾਪਦੰਡ ਨਹੀਂ ਆ ਕਿ ਜਿਹਤੇ ਪਰਚੇ ਆ, ਜਿਹੜੇ ਜਿਹਤੇ ਪਰਚੇ ਉਹ ਕਈ ਹਟ ਵੀ ਜਾਂਦੇ ਆ ਤੇ ਜਿਹਤੇ ਨਹੀਂ ਪਰਚੇ ਉਹ ਵੀ ਲੱਗ ਪੈਂਦੇ ਆ। ਇਸ ਲਈ ਅਸੀਂ ਸਾਰੇ ਇੱਕੋ ਨਜ਼ਰ ਨਾਲ ਵੇਖਦੇ ਹਾਂ ਕਿ ਉਹਨੂੰ ਸਰਚ ਕਰਨਾ ਸਾਡਾ ਰਾਈਟ ਆ। ਜੇ ਉਹ ਸਰਚ 'ਚ ਕੁਛ ਨਾ ਮਿਲੇ ਤਾਂ ਫਿਰ ਤਾਂ ਅਸੀਂ ਕਹਿ ਸਕਦੇ ਹਾਂ ਕਿ ਠੀਕ ਹੈ, ਪਰ ਇਹਨਾਂ ਨੇ ਜਿਹੜੀ ਹਾਈਪ ਕ੍ਰੀਏਟ ਕੀਤੀ ਹੈ, ਸਰਕਾਰੀ ਕੰਮ 'ਚ ਵਿਘਨ ਪਾਇਆ, ਮੈਨੂੰ ਇਹ ਨਹੀਂ ਪਤਾ ਇਹ ਕਿਉਂ ਕੀਤਾ ਇਹਨਾਂ ਨੇ।
ਤੇ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਹਾਈਪ ਕ੍ਰੀਏਟ ਕੀਤੀ ਹੈ, ਸਰਕਾਰੀ ਕੰਮ 'ਚ ਵਿਘਨ ਪਾਇਆ ਵਾ, ਤੁਹਾਨੂੰ ਵੱਡੀ ਰਿਕਵਰੀ ਉੱਥੋਂ ਹਾਸਲ ਹੋ ਸਕਦੀ ਸੀ, ਉਹ ਵੀ ਨਹੀਂ ਹੋ ਪਾਈ, ਤੇ ਇਸ ਸਾਰੀ ਕਾਰਵਾਈ ਉੱਤੇ ਫਿਰ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ?
ਜ਼ਰੂਰ ਕੀਤੀ ਜਾਏਗੀ ਜੀ। ਅਸੀਂ ਪਛਾਣ 'ਚ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ। ਜਦੋਂ ਸਾਡੇ ਬੰਦੇ ਪਛਾਣ 'ਚ ਆਉਣਗੇ, ਇਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਐਸਐਚਓ ਪ੍ਰਭਜੋਤ ਸਿੰਘ, ਜਿਨ੍ਹਾਂ ਦੇ ਵੱਲੋਂ ਕੱਲ੍ਹ ਕਾਸੋ ਆਪਰੇਸ਼ਨ ਦੇ ਤਹਿਤ ਗਾਂਧੀ ਕੈਂਪ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਸੀ, ਪਰ ਕੁਝ ਲੋਕਾਂ ਦੇ ਵੱਲੋਂ ਇਹਨਾਂ ਦੇ ਇਸ ਸਰਚ ਆਪਰੇਸ਼ਨ ਦੇ ਵਿੱਚ ਵਿਘਨ ਪਾਇਆ ਗਿਆ। ਐਸਐਚਓ ਪ੍ਰਭਜੋਤ ਸਿੰਘ ਦਾ ਕਹਿਣਾ ਹੈ ਕਿ ਅਗਰ ਇਹ ਲੋਕ ਵਿਘਨ ਨਾ ਪਾਉਂਦੇ, ਪੁਲਿਸ ਦਾ ਸਹਿਯੋਗ ਦਿੰਦੇ, ਤਾਂ ਇਹਨਾਂ ਨੂੰ ਪੂਰੀ ਤਰ੍ਹਾਂ ਇਤਲਾਹ ਸੀ ਕਿ ਉੱਥੋਂ ਵੱਡੀ ਰਿਕਵਰੀ ਹੋ ਸਕਦੀ ਸੀ, ਜਿਹੜੀ ਕੱਲ੍ਹ ਵਿਘਨ ਪਾਉਣ ਤੋਂ ਬਾਅਦ ਨਹੀਂ ਹੋ ਸਕੀ। ਤਾਂ ਹੁਣ ਐਸਐਚਓ ਪ੍ਰਭਜੋਤ ਸਿੰਘ ਦਾ ਕਹਿਣਾ ਹੈ ਕਿ ਪਹਿਚਾਣ ਕੀਤੀ ਜਾ ਰਹੀ ਹੈ, ਸੰਬੰਧਿਤ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਦੂਸਰੇ ਪਾਸੇ ਲੋਕਾਂ ਦਾ ਜੋ ਕਹਿਣਾ ਸੀ ਉਸ ਦੇ ਬਾਰੇ ਵੀ ਅਸੀਂ ਇਹਨਾਂ ਨੂੰ ਪੁੱਛਿਆ ਤਾਂ ਇਹਨਾਂ ਦਾ ਇਹੀ ਕਹਿਣਾ ਸੀ ਕਿ ਸਰਚ ਆਪਰੇਸ਼ਨ ਚੱਲ ਰਿਹਾ ਸੀ, ਜੋ ਗਲਤ ਸੀ ਉਸ ਨੂੰ ਤਾਂ ਡਰ ਹੋ ਸਕਦਾ ਹੈ, ਲੇਕਿਨ ਸਹੀ ਲੋਕਾਂ ਨੂੰ ਡਰ ਨਹੀਂ ਹੋਣਾ ਚਾਹੀਦਾ, ਸਹੀ ਲੋਕਾਂ ਨੂੰ ਵੀ ਪੁਲਿਸ ਦਾ ਸਾਥ ਦੇਣਾ ਚਾਹੀਦਾ। ਕੈਮਰਾਮੈਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।